ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਸੋ ਲੋ ਜੀ, ਨਵੇਂ ਨਵੇਂ ਡਿਜ਼ਾਈਨ ਲੈ ਕੇ ਆਇਆ, ਵੂਲਨ ਦੇ ਸੂਟ ਲੈ ਕੇ ਆਇਆ, ਸੱਤ ਸੌ ਪੰਜਾਹ ਵਾਲੇ ਤੁਹਾਡੇ ਫੇਵਰਟ ਸੂਟ ਆ ਗਏ ਆ ਜੀ। ਸੋ ਕਾਫੀ ਕਸਟਮਰ ਦੇ ਮੈਨੂੰ ਮੈਸੇਜ ਆ ਰਹੀ ਕਿ ਭਾਜੀ ਸੱਤ ਸੌ ਪੰਜਾਹ ਵਾਲੇ ਦੀ ਵੀਡੀਓ ਕਦੋਂ ਪਾਓਗੇ ਤੁਸੀਂ? ਸੋ ਲੌਂਗ ਵੀਡੀਓ ਹੁਣ ਲੈ ਕੇ ਆਇਆ, ਸੱਤ ਸੌ ਪੰਜਾਹ ਵਾਲੇ ਸੂਟ ਲੈ ਕੇ ਆਇਆ। ਅੱਜ ਦੀ ਵੀਡੀਓ ਤੁਹਾਡੇ ਲਈ ਮਿਸ ਨਾ ਕਰਿਓ, ਬਹੁਤ ਖਾਸ ਵੀਡੀਓ, ਬਹੁਤ ਪਿਆਰੇ ਸੂਟ ਲੈ ਕੇ ਆਇਆ, ਸਪੈਸ਼ਲ ਵਿੰਟਰ ਕਲੈਕਸ਼ਨ। ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ ਔਰ ਡਿਜ਼ਾਈਨ ਇੱਕ ਤੋਂ ਇੱਕ ਆਇਆ। ਹੁਣ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਤਾਂ ਮੇਰੀ ਬੇਨਤੀ ਹੈ ਸਭ ਨੂੰ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਪ੍ਰੈਸ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਸੋ ਲਓ ਜੀ, ਪਹਿਲਾ ਡਿਜ਼ਾਈਨ ਆਪਾਂ ਓਪਨ ਕਰਦੇ ਹਾਂ, ਬੜਾ ਸੋਹਣਾ ਡਿਜ਼ਾਈਨ, ਲਾਜਵਾਬ, ਸਾਰੇ ਡਿਜ਼ਾਈਨ ਬੜੇ ਪਿਆਰੇ ਆ। ਸੋ ਵੀਡੀਓ ਲਾਸਟ ਤੱਕ ਦੇਖੋ, ਸਭ ਨੂੰ ਬੇਨਤੀ ਹੈ। ਸੋ ਆ ਚੈੱਕ ਕਰੋ ਜੀ, ਕਿਹੜੀ ਕਿਹੜੀ ਸਿਟੀ ਤੋਂ, ਕਿਹੜੇ ਕਿਹੜੇ ਪਿੰਡ ਤੋਂ, ਕਿੱਥੋਂ ਕਿੱਥੋਂ ਬਿਲੋਂਗ ਕਰ ਰਹੇ ਹੋ, ਕਿੱਥੋਂ ਕਿੱਥੋਂ ਜੁਆਇਨ ਕਰ ਰਹੇ ਹੋ, ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਆਹ ਚੈੱਕ ਕਰੋ ਜੀ, ਕਿੰਨਾ ਪਿਆਰਾ ਡਿਜ਼ਾਈਨ ਹੈ। ਸੋ ਆ ਰਿਹਾ ਨੈਕ ਦੇ ਡਿਜ਼ਾਈਨਿੰਗ, ਸਪੈਸ਼ਲ ਵਿੰਟਰ ਕਲੈਕਸ਼ਨ, ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ ਜੀ। ਘੇਰੇ ਡਿਜ਼ਾਈਨਿੰਗ ਬਹੁਤ ਸੋਹਣੀ ਹੈ, ਮੈਚਿੰਗ ਬੋਟਮ ਹੈ। ਤੇ ਮੈਂ ਆਹ ਦੇਖੋ, ਆ ਬਾਜੂ ਦੀ ਪ੍ਰਿੰਟਿੰਗ ਆ ਗਈ ਜੀ ਔਰ ਆ ਬੈਕ ਤੇ ਘੇਰਾ ਆ ਗਿਆ। ਇਹਦੇ ਚਾਰ ਰੰਗ ਲੈ ਕੇ ਆਇਆ ਪੂਰੇ, ਚਾਰੇ ਚਾਰੇ ਰੰਗ ਬੜੇ ਸ਼ਾਨਦਾਰ ਆ। ਸੋ ਇਹ ਵਾਈਨ ਜਿਹਾ ਸ਼ੇਡ ਆ, ਨਵਾਂ ਆਇਆ ਸ਼ੇਡ ਆ, ਮੈਚਿੰਗ ਸਲਵਾਰ ਹੈ। ਸਭ ਨੂੰ ਬੇਨਤੀ ਕਿ ਆਪਣਾ ਫਟਾਫਟ ਆਰਡਰ ਪਲੇਸ ਕਰਿਓ ਜੀ, ਕਿਉਂਕਿ ਇਹ ਆਈਟਮ ਇੱਕ ਦਿਨ ਦੇ ਵਿੱਚ, ਜਿਵੇਂ ਹੁਣ ਵੀਡੀਓ ਪਾਤੀ ਤਾਂ ਇਹ ਨਹੀਂ ਪਤਾ ਦੋ ਘੰਟੇ ਦੇ ਵਿੱਚ ਸੋਲਡ ਆਊਟ ਸੋਲਡ ਆਊਟ, ਕਿਉਂਕਿ ਜ਼ਿਆਦਾ ਸਟਾਕ ਨਹੀਂ ਆਇਆ, ਲਿਮਟਿਡ ਸਟਾਕ ਲੈ ਕੇ ਆਇਆ। ਡਿਜ਼ਾਈਨ ਬਹੁਤ ਸੋਹਣੇ ਲੈ ਕੇ ਆਇਆ, ਪਰ ਛਾਂਟ ਕੇ ਲੈ ਕੇ ਆਇਆ। ਆ ਚੈੱਕ ਕਰੋ ਇਸ ਦਾ ਸ਼ੋਲ ਜੀ, ਕਿੰਨਾ ਪਿਆਰਾ ਸ਼ੋਲ ਹੈ। ਸੋ ਇਹ ਕਿੱਦਾਂ ਲੱਗਿਆ ਆਰਟੀਕਲ, ਕਮੈਂਟ ਕਰਕੇ ਜਰੂਰ ਦੱਸਿਓ। ਸੋ ਬਹੁਤ ਸੋਹਣਾ ਆਰਟੀਕਲ ਹੈ। ਸੋ ਇਹਦੇ ਸ਼ੇਡ ਚੈੱਕ ਕਰਾਉਣਾ ਤੁਹਾਨੂੰ, ਸ਼ੇਡ ਲੈ ਕੇ ਆਇਆ ਚਾਰ, ਔਰ ਚਾਰੇ ਚਾਰੇ ਸ਼ੇਡ ਬੜੇ ਪਿਆਰੇ ਆ। ਇੱਕ ਸ਼ੇਡ ਆਊਗਾ ਜੀ ਇਸ ਦੇ ਵਿੱਚ ਗ੍ਰੇ ਸ਼ੇਡ ਆਏਗਾ, ਗ੍ਰੇ ਸ਼ੇਡ। ਮੈਂ ਕਲਰ ਤੁਹਾਨੂੰ ਸਾਰੇ ਓਪਨ ਕਰਕੇ ਦਿਖਾਵਾਂਗਾ ਜੀ ਤਾਂ ਕਿ ਤੁਹਾਨੂੰ ਕੋਈ ਦਿੱਕਤ ਨਾ ਆਵੇ ਆਰਡਰ ਕਰਦੇ ਹੋਏ, ਕਿਉਂਕਿ ਫਿਰ ਤੁਸੀਂ ਪਿਕ ਮੰਗਦੇ ਹੋ, ਮੇਰੇ ਕੋਲ ਟਾਈਮ ਨਹੀਂ ਹੁੰਦਾ ਫੋਟੋ ਖਿੱਚਣ ਦਾ। ਸੋ ਰਸ਼ ਜ਼ਿਆਦਾ ਹੋ ਜਾਂਦਾ ਸ਼ਾਪ ਤੇ, ਇਸ ਕਰਕੇ ਫੋਟੋ ਨਹੀਂ ਕਲਿੱਕ ਹੋ ਪਾਉਂਦੀ। ਸੋ ਆ ਚੈੱਕ ਕਰੋ ਜੀ, ਆ ਆਏਗਾ ਇਸ ਦਾ ਸ਼ੇਡ ਬੜਾ ਪਿਆਰਾ। ਸੋ ਆਏਗਾ ਗ੍ਰੇ ਸ਼ੇਡ, ਇੱਕ ਆਏਗਾ ਮਹਿੰਦੀ ਗ੍ਰੀਨ ਸ਼ੇਡ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ। ਬਸ ਵੀਡੀਓ ਲਾਸਟ ਤੱਕ ਦੇਖ ਲਓ, ਸਭ ਨੂੰ ਬੇਨਤੀ ਹੈ। ਆ ਲਓ, ਆਏਗਾ ਮਹਿੰਦੀ ਗ੍ਰੀਨ ਸ਼ੇਡ, ਆਏਗਾ ਕਾਪਰ ਸ਼ੇਡ। ਬੋਪ ਨੋਟ ਮਾਰਨਾ ਬੜਾ ਫਪਨਾ ਪਿਆ ਵਾ।
ਹੂੰ।
ਆਏਗਾ ਜੀ
ਵੀ ਪੀਡੀਐਫ ਸ਼ਿਪ ਨੇਮ ਆ ਰਹੇ ਨੇ।
ਹਾਂ ਸੇਪ ਨੇ ਮਾਰਿਆ। ਆਏਗਾ ਕਾਪਰ ਸ਼ੇਡ ਜੀ। ਸੋ ਕਲਰ ਕੋਈ ਵੀ ਬਾਏ ਕਰ ਲਓ, ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ ਜੀ ਇਸ ਦਾ। ਲਓ ਜੀ, ਇੱਕ ਮਹਿੰਦੀ ਗ੍ਰੀਨ ਆ ਗਿਆ, ਗ੍ਰੇ ਆ ਗਿਆ। ਕਲਰ ਸਾਰੇ ਸੋਹਣੇ ਆ ਜੀ, ਕਲਰ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ, ਕਲਰ ਸਾਰੇ ਪਿਆਰੇ ਆ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ। ਸੋ ਇੱਕ ਡਿਜ਼ਾਈਨ ਲੈ ਕੇ ਆਇਆ ਜੀ ਬੜਾ ਪਿਆਰਾ, ਆਹ ਵਾਲਾ ਡਿਜ਼ਾਈਨ। ਆਹ ਵੀ ਡਿਜ਼ਾਈਨ 'ਚ ਦੋ ਰੰਗ ਆਏ ਆ, ਦੋਨੋਂ ਰੰਗ ਸੋਹਣੇ ਆ। ਆਹ ਡਿਜ਼ਾਈਨ ਵੀ ਕਾਫੀ ਗਾਹਕਾਂ ਨੇ ਮੰਗਿਆ ਸੀ, ਪਰ ਪੀਸ ਦੋ ਹੀ ਆਏ ਆ, ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ। ਸੋ ਅਗਰ ਜਿਵੇਂ ਤੁਸੀਂ ਤਿੰਨ ਚਾਰ ਸੂਟ, ਦੋ ਜਾਂ ਤਿੰਨ ਸੂਟ ਜਾਂ ਚਾਰ ਸੂਟ ਆਰਡਰ ਕਰਨੇ ਹੁੰਦੇ ਆ ਨਾ, ਸੋ ਸਕਰੀਨਸ਼ਾਟ ਤੁਸੀਂ ਚੁਆਇਸ ਕਰ ਲਿਆ ਕਰੋ। ਜਿਵੇਂ ਤੁਹਾਨੂੰ ਸੱਤ ਅੱਠ ਸੂਟ ਪਸੰਦ ਆ ਗਏ, ਉਹਦੇ ਵਿੱਚ ਐ ਹੁੰਦਾ ਕਈ ਵਾਰੀ ਦੋ ਤਿੰਨ ਮਿਲ ਹੀ ਜਾਂਦੇ ਆ, ਕਈ ਵਾਰੀ ਹੁਣ ਵੀਡੀਓ ਤੁਸੀਂ ਲੇਟ ਦੇਖਦੇ ਹੋ, ਇਦਾਂ ਹੋ ਜਾਂਦਾ। ਸੋ ਮੈਚਿੰਗ ਬੋਟਮ ਹੈ।
ਮੈਨੂੰ ਲੱਗਦਾ ਐਸ ਗੱਬ ਨਾਲ ਦਵਾਈ ਹੋਈ ਹੈ। ਉਹ ਚੱਕੀ ਮੜੀ ਐਸ ਦੀ।
ਰੈਪਸ ਰੱਖ ਬਸ। ਸਪਨੈਟ ਆ ਰਹੀ ਹੈ, ਓਪਨ ਓਕੇ ਆ ਰਹੀ ਹੈ।
ਮੈਂ ਚੱਕਾਂ ਹੈ।
ਮੈਂ ਆਪਣਾ ਚੋਂ ਕਰ ਦਾਂਗਾ।
ਆ ਦੇਖੋ, ਆ ਇਸ ਦਾ ਸ਼ੋਲ ਦੇਖੋ ਕਿੰਨਾ ਪਿਆਰਾ। ਪ੍ਰਿੰਟਿੰਗ ਦੇਖੋ, ਫਰੰਟ ਬੈਕ ਦੀ ਪ੍ਰਿੰਟਿੰਗ ਹੋਏਗੀ। ਦੋ ਸ਼ੇਡ ਆਏ ਆ, ਦੋਨੋਂ ਸ਼ੇਡ ਸੋਹਣੇ ਆ। ਇੱਕ ਸ਼ੇਡ ਆਏਗਾ ਜੀ ਇਸ ਦੇ ਵਿੱਚ ਆਹ ਵਾਲਾ ਏਅਰ ਫੋਰਸ ਕਲਰ। ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ, ਡਿਫਰੈਂਟ ਸ਼ੇਡ ਹੈ ਜੀ, ਬਹੁਤ ਸੋਹਣਾ ਸ਼ੇਡ ਹੈ। ਆ ਦੇਖੋ, ਆ ਲਓ, ਕਲਰ ਦੇਖੋ। ਇਹ ਆਏਗਾ ਮੋਰ ਪੰਖੀ ਜਿਹਾ ਸ਼ੇਡ ਹੈ ਜੀ। ਨੀਚੇ ਆ ਗਿਆ ਬਰਾਊਨ ਕਾਪਰ ਸ਼ੇਡ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਆਏਗਾ। ਇੱਕ ਆਏਗਾ ਜੀ ਸੋਲੋ ਸਿੰਗਲ ਪੀਸ ਆਏਗਾ ਆਹ ਵਾਲਾ, ਇਹ ਸਿੰਗਲ ਪੀਸ ਹੀ ਆਇਆ ਜੀ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ। ਡਿਜ਼ਾਈਨ ਦੇਖੋ, ਗਲਾ, ਘੇਰਾ, ਬਾਜੂ ਦੀ ਪ੍ਰਿੰਟਿੰਗ, ਬੈਕ ਤੇ ਪ੍ਰਿੰਟਿੰਗ ਘੇਰੇ ਦੀ ਆਏਗੀ, ਸੇਮ ਹੀ ਬੈਕ ਆਏਗੀ। ਮੈਚਿੰਗ ਬਾਟਮ ਹੈ ਔਰ ਨਾਲ ਸ਼ੋਲ ਹੈ ਜੀ। ਸੋ ਇਹ ਡੇਲੀ ਵੇਅਰ ਬਾਹਰ ਅੰਦਰ ਤੁਸੀਂ ਜਿਵੇਂ ਮਰਜ਼ੀ ਪਾ ਸਕਦੇ ਹੋ। ਨਾਲ ਸ਼ੋਲ ਹੈ ਜੀ। ਪ੍ਰੋਪਰ ਗਰਮ ਆਈਟਮ ਹੈ। ਇਹਨੂੰ ਈਜ਼ੀ ਵਾਸ਼ ਕਰੋ, ਧੁੱਪੇ ਨਾ ਪਾਓ। ਵੈਸੇ ਕਲਰ ਕੁਲਰ ਦੀ ਕੋਈ ਦਿੱਕਤ ਆਉਂਦੀ ਨਹੀਂ ਕਦੇ ਵੀ ਜਲਦੀ ਜਲਦੀ, ਵੂਲਨ ਦੀ ਆਈਟਮ ਦੀ ਖਾਸ ਕਰਕੇ ਨਹੀਂ ਆਉਂਦੀ। ਸੋ ਬਾਕੀ ਇਹ ਦੇਖੋ, ਕੱਪੜਾ ਕੋਈ ਵੀ ਲੈ ਲਓ ਤੁਸੀਂ, ਹਨਾ, ਕੇਅਰ ਰੱਖਣੀ ਪੈਂਦੀ ਹੈ, ਉਹ ਆਪਣੇ ਹੱਥ ਹੈ। ਸੋ ਇੱਕ ਆਹ ਆਈਟਮ ਹੈ ਜੀ। ਆਹ ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਸ ਦੇ ਦੋ ਸ਼ੇਡ ਆਏ ਆ। ਆ ਗਾਜਰੀ ਸ਼ੇਡ ਹੈ, ਬੜੇ ਪਿਆਰੇ ਸ਼ੇਡ ਆਏ ਨੇ, ਕਲਰ ਬਹੁਤ ਸੋਹਣੇ ਆਏ ਨੇ। ਸਭ ਤੋਂ ਵੱਡੀ ਗੱਲ, ਕਲਰ ਬੜੇ ਪਿਆਰੇ ਨੇ। ਆ ਚੈੱਕ ਕਰੋ ਇਸ ਦਾ ਸ਼ਾਲ ਜੀ। ਆ ਇਸ ਦਾ ਸ਼ਾਲ ਆਏਗਾ। ਆ ਦੇਖੋ ਕਿੰਨਾ ਪਿਆਰਾ ਸ਼ਾਲ ਹੈ। ਸੋ ਇੱਕ ਆਏਗਾ ਇਸ ਦੇ ਵਿੱਚ ਲੈਮਨ ਸ਼ੇਡ। ਆ ਵੀ ਕਲਰ ਬੜਾ ਸੋਹਣਾ, ਨਵਾਂ ਜਿਹਾ ਸ਼ੇਡ ਹੈ। ਆ ਲਓ, ਬਾਜੂ ਦੀ ਪ੍ਰਿੰਟਿੰਗ ਆਏਗੀ ਜੀ, ਫਰੰਟ ਬੈਕ ਦੀ ਪ੍ਰਿੰਟਿੰਗ ਸੇਮ ਹੈ, ਨਾਲ ਸ਼ੋਲ ਹੈ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ ਜੀ। ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਸਭ ਨੂੰ ਬੇਨਤੀ ਹੈ। ਆ ਦੇਖੋ, ਸੱਤ ਸੌ ਪੰਜਾਹ ਰੁਪਏ। ਸੋ ਡਿਜ਼ਾਈਨ ਤਾਂ ਮੈਂ ਇੱਕ ਤੋਂ ਇੱਕ ਲੈ ਕੇ ਆਇਆ ਤੁਹਾਡੇ ਵਾਸਤੇ। ਆ ਲਓ, ਇੱਕ ਡਿਜ਼ਾਈਨ ਆਏਗਾ, ਇਹਦੇ ਦੋ ਰੰਗ ਆਏ ਨੇ। ਪ੍ਰਿੰਟਿੰਗ ਚੈੱਕ ਕਰੋ ਕਿੰਨੀ ਲਾਜਵਾਬ ਹੈ। ਨੈਕ ਤੇ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ ਦਿਖਾ ਦਿਓ ਜੀ। ਬੈਕ ਤੇ ਪ੍ਰਿੰਟਿੰਗ ਆਏਗੀ। ਆ ਦੇਖੋ, ਮੈਚਿੰਗ ਬਾਟਮ ਹੈ ਜੀ ਔਰ ਨਾਲ ਆਏਗਾ ਸ਼ੋਲ। ਦੇਖੋ ਤਾਂ ਕਿੰਨਾ ਪਿਆਰਾ ਬਣਿਆ ਹੋਇਆ, ਕੀ ਬਾਤ ਹੈ। ਸ਼ੋਲ ਦੇ ਪ੍ਰਿੰਟਿੰਗ ਚੈੱਕ ਕਰੋ। ਇਹਨਾਂ ਦੇ ਸ਼ੋਲ ਬਹੁਤ ਸੋਹਣੇ ਆ। ਇਹਦੇ ਦੋ ਰੰਗ ਆਣਗੇ ਜੀ। ਇੱਕ ਰੰਗ ਆਏਗਾ ਜੀ ਆਹ ਵਾਲਾ ਰਸਟ ਕਲਰ, ਮਤਲਬ ਕਿ ਬਰਾਊਨ ਟਾਈਪ ਜਿਹਾ ਕਲਰ ਹੈ, ਬੜਾ ਸੋਹਣਾ ਸ਼ੇਡ ਹੈ। ਜਿਹੜਾ ਸਮੈਕੇ ਵਾਲਾ ਰੰਗ ਨਹੀਂ ਹੁੰਦਾ, ਉਹ ਵਾਲਾ ਕਲਰ ਹੈ ਇਹ, ਡਿਫਰੈਂਟ ਜਿਹਾ ਕਲਰ। ਦੇਖੋ,
ਸਮੈਕੀ ਵਾਲਾ।
ਨਵੇਂ ਸ਼ੇਡ ਨੇ ਨਵੇਂ। ਆ ਦੇਖੋ, ਸੋ ਕਲਰ ਕੋਈ ਵੀ ਬਾਏ ਕਰ ਲਓ, ਪਸੰਦ ਤੁਹਾਡੀ ਹੈ। ਡਿਜ਼ਾਈਨ ਸਾਰੇ ਸੋਹਣੇ ਆ। ਆ ਸਿੰਗਲ ਪੀਸ ਆਏਗਾ ਇੱਕ ਉਹਦੇ ਚ ਆਹ ਸ਼ੇਡ ਨਹੀਂ, ਅੱਛਾ ਉਹ ਅਲੱਗ ਹੈ ਨਾ।
ਹੂੰ
ਕਿ ਇਹੀ ਹੈ?
ਲੱਗ ਗਿਆ।
ਉਹ ਅਲੱਗ ਹੈ।
ਲੱਗ ਗਿਆ।
ਲੱਗ ਗਿਆ ਨਾ। ਇੱਕ ਆਹ ਡਿਜ਼ਾਈਨ ਆਇਆ ਜੀ ਸੋਲੋ, ਇਹ ਸੋਲੋ ਪੀਸ ਆਏਗਾ, ਗਾਜਰੀ ਕਲਰ, ਦੋ ਪੀਸ ਆਏ ਨੇ। ਆ ਦੇਖੋ, ਗਲਾ, ਘੇਰਾ, ਬਾਜੂ, ਕਲਰ ਬਹੁਤ ਸੋਹਣਾ ਹੈ, ਪ੍ਰਿੰਟਿੰਗ ਵੀ ਸੋਹਣੀ ਹੈ ਜੀ। ਆ ਦੇਖੋ, ਆ ਸ਼ੋਲ ਹੈ ਇਸ ਦੇ ਨਾਲ। ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਹੈ ਸਭ ਦਾ, ਸੱਤ ਸੌ ਪੰਜਾਹ ਰੁਪਏ ਰੇਟ ਹੈ। ਸਕਰੀਨਸ਼ਾਟ ਲੈ ਲਿਓ ਬਸ, ਸਭ ਨੂੰ ਬੇਨਤੀ ਹੈ। ਇੱਕ ਆਏਗਾ ਸੋਲੋ, ਵਾਈਨ ਜਿਹਾ ਸ਼ੇਡ ਆ, ਨਵਾਂ ਜਿਹਾ ਪਿੰਕ, ਹੌਟ ਪਿੰਕ ਕਲਰ ਹੈ ਇਹ। ਆ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਸੋ ਸਭ ਨੂੰ ਬੇਨਤੀ ਹੈ, ਆਪਣੇ ਸਕਰੀਨਸ਼ਾਟ ਲੈ ਕੇ ਫਟਾਫਟ ਬੁਕਿੰਗ ਕਰਾ ਲਿਓ, ਕਿਉਂਕਿ ਆਰਟੀਕਲ ਸੋਲਡ ਆਊਟ ਹੋ ਜਾਂਦੇ ਨਾਲ ਦੀ ਨਾਲ। ਦੇਖੋ, ਸੱਤ ਸੌ ਪੰਜਾਹ ਰੁਪਏ। ਸੋ ਲਓ ਜੀ, ਇੱਕ ਡਿਜ਼ਾਈਨ ਲੈ ਕੇ ਆਇਆ ਜੀ ਸੋਲੋ। ਪਹਿਲਾਂ ਸੋਲੋ ਸੋਲੋ ਦਿਖਾ ਦਿੰਦੇ ਆਪਾਂ, ਸਿੰਗਲ ਸਿੰਗਲ ਜਿਹੜੇ ਹੈਗੇ ਆ। ਇਹ ਸੋਲੋ ਸੋਲੋ ਪੀਸ ਆ ਤਿੰਨ ਚਾਰ। ਆਹ ਦੇਖ ਲਓ, ਇਹ ਵੀ ਗਾਜਰੀ ਕਲਰ ਹੈ, ਸੋਲੋ ਪੀਸ ਆਏਗਾ ਸਿੰਗਲ। ਪ੍ਰਿੰਟਿੰਗ ਬੜੀ ਲਾਜਵਾਬ ਹੈ, ਜ਼ਬਰਦਸਤ ਪ੍ਰਿੰਟਿੰਗ ਹੈ, ਪ੍ਰਿੰਟਿੰਗ ਬਹੁਤ ਸੋਹਣੀ ਹੈ। ਇਹ ਕੱਲ ਮੇਰੇ ਤੋਂ ਪੀਸ ਆਏ ਸੀਗੇ, ਮੇਰਾ ਕਸਟਮਰ ਦਾ ਆਰਡਰ ਪੈਂਡਿੰਗ ਪਿਆ ਸੀਗਾ। ਉਹਨਾਂ ਨੇ ਕਿਹਾ ਵੀ ਭਾਜੀ, ਤੁਸੀਂ ਆਪਣੀ ਪਸੰਦ ਦਾ ਕੋਈ ਮਰਜ਼ੀ ਭੇਜ ਦਿਓ। ਕਸਟਮਰ ਦਾ ਟਰਸਟ ਦੱਸ ਰਿਹਾ ਤੁਹਾਨੂੰ ਵੀ ਇੰਨਾ ਕੁ ਟਰਸਟ ਆ ਕਸਟਮਰ ਨੂੰ, ਔਰ ਮੈਂ ਆਹ ਭੇਜਿਆ। ਪਰ ਕਲਰ ਡਿਜ਼ਾਈਨ ਬਹੁਤ ਸੋਹਣਾ ਇਹ। ਆਹ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ, ਸੋ ਜ਼ਬਰਦਸਤ ਪ੍ਰਿੰਟ ਹੈ। ਇੱਕ ਆਏਗਾ ਸੋਲੋ ਗ੍ਰੀਨ। ਆਹ ਦੇਖੋ, ਕਲਰ ਦੇਖੋ ਕਿੰਨਾ ਪਿਆਰਾ ਆਏਗਾ ਜੀ ਇਸ ਦੇ ਨਾਲ ਸ਼ੋਲ ਜੀ। ਸ਼ੋਲ ਚੈੱਕ ਕਰੋ ਕਿੰਨਾ ਪਿਆਰਾ, ਪ੍ਰਿੰਟਿੰਗ ਦੇਖੋ ਸ਼ੋਲ ਦੀ ਕਿੰਨੀ ਜ਼ਬਰਦਸਤ ਹੈ। ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਹੈ ਸਭ ਦਾ। ਸੋ ਇੱਕ ਆਏਗਾ ਜੀ ਸੋਲੋ ਆ ਵਾਲਾ ਗਾਜਰੀ, ਆ ਵੀ ਬੜਾ ਸੋਹਣਾ ਡਿਜ਼ਾਈਨ ਹੈ। ਪ੍ਰਿੰਟਿੰਗ ਸਭ ਦੀ ਮਸਤ ਪ੍ਰਿੰਟਿੰਗ ਹੈ, ਟੌਪ ਦੀ ਪ੍ਰਿੰਟਿੰਗ ਹੈ। ਆ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ। ਸੋ ਆ ਆਏਗੀ ਮਤਲਬ ਕਿ ਇਸ ਦਾ ਸ਼ੋਲ। ਸ਼ੋਲ ਚੈੱਕ ਕਰੋ ਕਿੰਨਾ ਪਿਆਰਾ, ਸ਼ੋਲ ਦਾ ਬਾਰਡਰ ਬਣਾਇਆ, ਬਾਰਡਰ ਸਟਾਈਲ ਸ਼ੋਲ ਸ਼ੋਲ ਬਣਿਆ ਹੋਇਆ। ਕਿੱਦਾਂ ਲੱਗਿਆ ਰੋਮੀ, ਸੋਹਣਾ?
ਬਹੁਤ ਸੋਹਣਾ।
ਹਾਂ, ਸੋਹਣੇ ਨੇ, ਸਾਰੇ ਹੀ ਸੋਹਣੇ ਨੇ। ਸੋ ਜਿਹੜਾ ਤੁਸੀਂ ਲੈ ਲਓਗੇ ਜ਼ਿਆਦਾ ਸੋਹਣਾ ਹੋ ਜਾਏਗਾ। ਬਾਕੀ ਇਹ ਹੈ ਪ੍ਰਿੰਟ ਸਾਰੇ ਟੌਪ ਦੇ ਨੇ। ਆ ਦੇਖੋ ਪ੍ਰਿੰਟਿੰਗ ਕਿੰਨੀ ਪਿਆਰੀ ਹੈ। ਇਹ ਵੀ ਸਿੰਗਲ ਸੋਲੋ ਪੀਸ ਆਇਆ, ਕਲਰ ਹੀ ਨਹੀਂ ਮਿਲੇ ਇਹਨਾਂ ਦੇ ਵਿੱਚ ਇਸ ਵਾਰੀ ਤਾਂ। ਸਟਾਕ ਤਾਂ ਤੁਸੀਂ ਇਹ ਲਾ ਲਓ ਜੀ, ਟਰੱਕ ਭਰ ਕੇ ਆਉਂਦਾ, ਟਰੱਕ ਭਰ ਕੇ ਨਾਲ ਦੀਆਂ ਸੇਲ, ਆਈਟਮ ਹੀ ਇਹੋ ਜਿਹੀ ਹੈ। ਸੋ ਬਹੁਤ ਪੁਰਾਣੀ ਸ਼ੋਪ ਆ ਆਪਣੀ, ਉੱਨੀ ਸੌ ਪਚਵੰਜਾ ਦੀ। ਬਹੁਤ ਪਿਆਰ ਦੇ ਰਹੇ ਹੋ ਤੁਸੀਂ ਸਾਨੂੰ। ਸੋ ਆਹ ਚੈੱਕ ਕਰੋ, ਸ਼ਾਲ ਚੈੱਕ ਕਰੋ ਕਿੰਨਾ ਪਿਆਰਾ, ਲਾਜਵਾਬ ਹੈ, ਲਾਜਵਾਬ ਪ੍ਰਿੰਟ ਹੈ। ਸੋ ਲਓ ਜੀ, ਇੱਕ ਨੀਚੇ ਵਾਲੇ 'ਚ ਤੁਹਾਨੂੰ ਮੈਂ ਹੌਟ ਪਿੰਕ ਦਿਖਾਇਆ ਸੀ, ਉਹਦੇ 'ਚ ਕਲਰ ਗ੍ਰੀਨ ਵੀ ਹੈਗਾ। ਆਹ ਵੀ ਕਲਰ ਸੋਹਣਾ ਹੈ, ਟੌਪ ਦਾ ਰੰਗ ਹੈ, ਮਹਿੰਦੀ ਗ੍ਰੀਨ ਟਾਈਪ ਜਿਹਾ ਕਲਰ ਹੈ, ਕਲਰ ਬੜਾ ਪਿਆਰਾ ਹੈ। ਆਹ ਸ਼ੋਲ ਹੈ ਇਸ ਦੇ ਨਾਲ। ਸੋ ਬਸ ਕਮੈਂਟ ਜ਼ਰੂਰ ਕਰ ਦਿਓ, ਲਾਈਕ ਜ਼ਰੂਰ ਕਰ ਦਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬਸ ਇੰਨੀ ਕੁ ਮੇਰੀ ਬੇਨਤੀ ਹੈ ਬਸ। ਲਓ ਜੀ, ਇੱਕ ਡਿਜ਼ਾਈਨ ਲੈ ਕੇ ਆਇਆ ਪੇਸਟਲ ਚਾਰਟ ਦੇ ਵਿੱਚ ਆਹ ਵਾਲਾ।
ਇਹ ਪੇਸਟਲ ਚਾਰਟ ਤੇ ਆਏਗਾ, ਜਿਵੇਂ ਥੋੜਾ ਮੀਡੀਅਮ ਚਾਰਟ ਲੈਣਾ। ਮਦਰ ਲੁੱਕ ਲਈ ਵੀ ਚੱਲ ਜਾਂਦੀ ਹੈ ਆਈਟਮ, ਗਰਲਿਸ਼ ਲੁੱਕ 'ਚ ਵੀ ਚੱਲ ਜਾਂਦੀ ਹੈ। ਕਲਰ ਸੋਹਣੇ ਆ। ਜਿਹੜੇ ਚੁਆਇਸ ਰੱਖਦੇ ਥੋੜੇ ਲਾਈਟ ਰੰਗ ਪਾਉਣ ਦੀ, ਮਤਲਬ ਕਿ ਹੈ ਤਾਂ ਜ਼ਿਆਦਾ ਲਾਈਟ ਨਹੀਂ, ਇੰਗਲਿਸ਼ ਸ਼ੇਡ ਨੇ, ਇੰਗਲਿਸ਼ ਕਲਰ ਕਹਿ ਸਕਦੇ ਆਪਾਂ ਇਹਨਾਂ ਨੂੰ। ਸ਼ੋਲ ਬਹੁਤ ਸੋਹਣੇ ਆ ਦੇਖੋ। ਇਸ ਦੇ ਕਲਰ ਦੇਖੋ ਕਿੰਨੇ ਪਿਆਰੇ ਨੇ। ਇੱਕ ਆਏਗਾ ਗ੍ਰੇ ਸ਼ੇਡ। ਕਲਰ ਸਾਰੇ ਟੌਪ ਦੇ ਨੇ, ਜਿਹੜਾ ਮਰਜ਼ੀ ਲੈ ਲਓ, ਕੋਈ ਕਲਰ ਛੱਡਣ ਵਾਲਾ ਨਹੀਂ ਹੈਗਾ। ਇੱਕ ਆਏਗਾ ਜੀ ਗ੍ਰੇ ਸ਼ੇਡ, ਕਲਰ ਦੇਖੋ ਕਿੰਨਾ ਲਾਜਵਾਬ ਹੈ। ਇੱਕ ਆਏਗਾ ਸਕਾਈ ਸ਼ੇਡ, ਕਲਰ ਦੇਖੋ ਕਿੰਨਾ ਪਿਆਰਾ, ਟੌਪ ਦੇ ਰੰਗ ਨੇ। ਆਏਗਾ ਸਕਾਈ ਸ਼ੇਡ, ਆਏਗਾ ਪਿਸਤਾ ਗ੍ਰੀਨ ਸ਼ੇਡ ਜੀ। ਆ ਵੀ ਕਲਰ ਬਹੁਤ ਸੋਹਣਾ। ਕਿੰਨੇ ਡੀ ਦੀ ਹੋਗੀ?
ਬੀੜੀ ਦੀ।
ਆਏਗਾ ਪਿਸਤਾ ਗ੍ਰੀਨ ਸ਼ੇਡ। ਕਲਰ ਸਾਰੇ ਬਹੁਤ ਸੋਹਣੇ ਆ। ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਹੈ ਜੀ ਸਭ ਤੋਂ। ਆ ਦੇਖੋ, ਸ਼ੋਲ ਚੈੱਕ ਕਰੋ ਕਿੰਨਾ ਲਾਜਵਾਬ ਹੈ। ਲੋ ਜੀ, ਪਿਸਤਾ green, sky blue, steel grey, ਆਏਗਾ ਪੀਚ ਸ਼ੇਡ, ਪੀਚ ਜਿਹਾ ਕਲਰ ਬੜਾ ਸੋਹਣਾ। ਲੋ ਜੀ, ਇਹ ਦਿਖਾਈ ਦਿੱਤਾ ਆਪਾਂ। ਇੱਕ ਡਿਜ਼ਾਈਨ ਪਹਿਲਾਂ ਦਿਖਾ ਦਿੰਦੇ ਆ। ਲੋ ਜੀ, ਇੱਕ ਆਹ ਡਿਜ਼ਾਈਨ ਆਣਗੇ ਬੜੇ ਸੋਹਣੇ। ਆਹ ਆਈਟਮ ਬੜੀ ਪਿਆਰੀ ਹੈ। ਦੇਖੋ ਪ੍ਰਿੰਟਿੰਗ ਦੇਖੋ ਕਿੰਨੀ ਜ਼ਬਰਦਸਤ ਹੈ। ਆਏਗਾ ਗਲੇ ਦੀ ਪ੍ਰਿੰਟਿੰਗ, ਘੇਰੇ ਦੀ ਪ੍ਰਿੰਟਿੰਗ, ਬਾਜੂ ਦੀ ਪ੍ਰਿੰਟਿੰਗ, ਬੈਕ ਤੇ ਪ੍ਰਿੰਟਿੰਗ, ਮੈਚਿੰਗ ਸਲਵਾਰ। ਸੋ ਨਾਲ ਆਏਗਾ ਜੀ ਸ਼ੋਲ ਇਸ ਦੇ। ਨਾਲੇ ਬ੍ਰਾਂਡਡ ਹੈ ਇਹ, ਨਾਨ ਬ੍ਰਾਂਡ ਆਈਟਮ ਨਹੀਂ ਹੈਗੀ। ਆ ਦੇਖੋ, ਆ ਸ਼ੋਲ ਆ ਰਿਹਾ ਖੁੱਲਾ ਡੁੱਲਾ। ਇਹਦੇ ਦੋ ਸ਼ੇਡ ਆਏ ਆ, ਇੱਕ ਆਏਗਾ ਆਹ ਵਾਲਾ, ਇੱਕ ਆਏਗਾ ਜੀ ਰਾਮਾ ਗ੍ਰੀਨ, ਮੋਰ ਪੰਖੀ ਟਾਈਪ ਦਾ ਕਲਰ ਹੈ, ਬੜਾ ਸੋਹਣਾ। ਆ ਦੇਖੋ, ਇੱਕ ਸ਼ੇਡ ਆਏਗਾ ਆਹ ਵਾਲਾ। ਸੱਤ ਸੌ ਪੰਜਾਹ ਰੁਪਏ ਪ੍ਰਾਈਸ। ਸੋ ਲਓ ਜੀ, ਕੋਈ ਵੀ ਕਲਰ ਬਾਏ ਕਰ ਲਿਓ, ਕਲਰ ਸਾਰੇ ਟੌਪ ਦੇ ਆ। ਇੱਕ ਆਏਗਾ ਡਿਜ਼ਾਈਨ ਜੀ, ਆ ਵੀ ਡਿਜ਼ਾਈਨ ਬੜਾ ਪਿਆਰਾ। ਇਹ ਆਏਗਾ, ਇਹਦਾ ਘੇਰਾ ਬਹੁਤ ਸੋਹਣਾ ਬਣਾਇਆ। ਦੇਖੋ ਆ ਘੇਰੇ ਦੇ ਫਰੰਟ ਘੇਰਾ, ਬੈਕ ਤੇ ਵੀ ਘੇਰਾ ਬਣੇਗਾ ਜੀ। ਸੇਮ ਫਰੰਟ ਬੈਕ ਦਾ ਡਿਜ਼ਾਈਨ ਹੈ, ਮੈਚਿੰਗ ਬਾਟਮ ਹੈ, ਬਾਜੂ ਤੇ ਪ੍ਰਿੰਟਿੰਗ ਹੈ, ਲੈਂਥ ਪ੍ਰੋਪਰ ਹੈ। ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਜੀ। ਆ ਦੇਖੋ, ਸ਼ਿਪਿੰਗ ਇਹਦੀ ਐਕਸਟਰਾ ਪਏਗੀ ਜੀ ਪੰਜਾਹ ਰੁਪਏ ਪਰ ਸੂਟ ਦੀ। ਪੰਜਾਹ ਰੁਪਏ ਪਰ ਸੂਟ ਦੀ ਸ਼ਿਪਿੰਗ ਐਕਸਟਰਾ ਪਏਗੀ। ਜੇ ਦੋ ਸੂਟ ਲੈਣੇ ਹੋ ਤਾਂ ਸੌ ਰੁਪਿਆ, ਜੇ ਇੱਕ ਲੈਣੇ ਹੋ ਤਾਂ ਪੰਜਾਹ ਰੁਪਿਆ। ਆ ਲਓ, ਇੱਕ ਇਸ ਸ਼ੇਡ ਮਿਲੂਗਾ ਜੀ ਆਹ ਵਾਲਾ।
ਕਿਉਂਕਿ ਫਾਈਨ ਕੁਆਲਿਟੀ ਦੇ ਵਿੱਚ ਲੈ ਕੇ ਆਇਆ। ਆ ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਹੈ ਸ਼ੋਲ ਦੀ। ਦੋ ਸ਼ੇਡ ਆ ਗਏ ਜੀ ਇਹਦੇ ਵਿੱਚ, ਦੋ ਹੀ ਨੇ ਨਾ? ਹਾਂਜੀ, ਦੋ ਸ਼ੇਡ ਆਣਗੇ ਏਡੀਐਨ ਦੇ ਵਿੱਚ, ਦੋਨੋਂ ਸੋਹਣੇ ਆ। ਸੱਤ ਸੌ ਪੰਜਾਹ ਰੁਪਏ ਫਲੈਟ ਰੇਟ ਰਹੇਗਾ। ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਆਹ ਡਿਜ਼ਾਈਨ ਬੜਾ ਪਿਆਰਾ। ਇਹ ਦੋ ਸ਼ੇਡ ਆ, ਦੋਨੋਂ ਸ਼ੇਡ ਸੋਹਣੇ ਆ। ਇਹ ਆਏਗਾ ਮੂੰਗੀਆ ਸ਼ੇਡ, ਆਪਾਂ ਮੂੰਗੀਆ ਕਲਰ ਕਹਿੰਦੇ ਆ ਨਾ, ਬੋਟਲ ਗ੍ਰੀਨ ਕਲਰ ਵੀ ਕਹਿ ਦਿੰਦੇ ਆ, ਮੂੰਗੀਆ ਸ਼ੇਡ ਆ। ਕਲਰ ਬਹੁਤ ਸੋਹਣਾ, ਨਾਲ ਸ਼ੋਲ ਬਹੁਤ ਸੋਹਣਾ। ਆਹ ਦੇਖੋ, ਇੱਕ ਆਏਗਾ ਜੀ ਇਸ ਦੇ ਵਿੱਚ ਗ੍ਰੀਨ ਸ਼ੇਡ, ਮਹਿੰਦੀ ਗ੍ਰੀਨ, ਦੋਨੋਂ ਸ਼ੇਡ ਪਿਆਰੇ ਆ। ਆ ਦੇਖੋ, ਆਏਗਾ ਮਹਿੰਦੀ ਗ੍ਰੀਨ ਸ਼ੇਡ, ਆ ਰਿਹਾ ਸ਼ੋਲ, ਕੁਆਲਿਟੀ ਫਾਈਨ ਹੈ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਹੈ, ਇਸ ਦੋ ਸ਼ੇਡ ਹੀ ਨੇ। ਸੋ ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਆਹ ਵੀ ਡਿਜ਼ਾਈਨ ਬੜਾ ਪਿਆਰਾ ਹੈ। ਇਹ ਨੇਵੀ ਬਲੂ ਕਲਰ ਹੈ, ਨੀਲਾ ਸ਼ੇਡ। ਆਹ ਦੇਖੋ, ਫਰੰਟ ਦੀ ਪ੍ਰਿੰਟਿੰਗ, ਬੈਕ ਤੇ ਪ੍ਰਿੰਟਿੰਗ, ਬਾਜੂ ਤੇ ਪ੍ਰਿੰਟਿੰਗ, ਸੇਮ ਬੈਕ ਵੀ ਆਏਗੀ ਜੀ। ਮੈਚਿੰਗ ਸਲਵਾਰ ਹੈ, ਆਹ ਸ਼ੋਲ ਹੈ ਨਾਲ ਇਹਦੇ। ਇੱਕ ਸ਼ੇਡ ਆਊਗਾ ਜੀ ਇਸ ਦੇ ਵਿੱਚ ਬੋਟਲ ਗ੍ਰੀਨ। ਕਲਰ ਸਾਰੇ ਪਿਆਰੇ ਆ, ਕੋਈ ਵੀ ਕਲਰ ਲੈ ਲਓ। ਇੱਕ ਆਏਗਾ ਬੋਟਲ ਗ੍ਰੀਨ ਸ਼ੇਡ ਜੀ, ਇੱਕ ਆਏਗਾ ਕਾਫੀ ਸ਼ੇਡ ਜੀ। ਕੋਈ ਵੀ ਕਲਰ ਬਾਏ ਕਰ ਲਓ, ਕਲਰ ਸਾਰੇ ਸੋਹਣੇ ਆ। ਸੱਤ ਸੌ ਪੰਜਾਹ ਰੁਪਏ ਪ੍ਰਾਈਸ ਰਹੇਗਾ, ਫਲੈਟ ਰੇਟ, ਕੁਆਲਿਟੀ ਫਾਈਨ। ਦੇਖੋ ਸ਼ੋਲ, ਇੱਕ ਆ ਸੋਲੋ ਪੀਸ ਆਏਗਾ ਜੀ ਸੱਤ ਸੌ ਪੰਜਾਹ ਰੁਪਏ ਦਾ। ਹੈ ਤਾਂ ਇਹ ਮਹਿੰਗਾ, ਸਿੰਗਲ ਸੂਟ ਹੈ, ਸਿੰਗਲ ਹੀ ਆਇਆ ਵਿੱਚ ਹੀ ਇਹ, ਮਤਲਬ ਕਿ ਉਹੀ ਰੇਟ ਲੱਗ ਕੇ ਆਇਆ ਜੋ ਰੇਟ ਸੇਲ ਕਰ ਰਹੇ ਹਾਂ ਅਸੀਂ। ਆ ਦੇਖੋ, ਸੱਤ ਸੌ ਪੰਜਾਹ ਰੁਪਏ ਪ੍ਰਾਈਸ। ਸ਼ੋਲ ਚੈੱਕ ਕਰੋ, ਕੰਬੀਨੇਸ਼ਨ ਦੇ ਵਿੱਚ ਸ਼ੋਲ ਹੈ। ਸੋ ਸਿੰਗਲ ਪੀਸ ਆਏਗਾ। ਆ ਦੇਖੋ ਕਾਫੀ ਸ਼ੇਡ, ਆ ਲਓ ਬੋਟਲ ਗ੍ਰੀਨ, ਬਲੂ। ਇੱਕ ਡਿਜ਼ਾਈਨ ਆਏਗਾ ਜੀ ਆਹ ਵਾਲਾ, ਇਹਦੇ ਤਿੰਨ ਰੰਗ ਆਏ ਨੇ ਪੂਰੇ। ਸੱਤ ਸੌ ਪੰਜਾਹ ਰੁਪਏ। ਫਰੰਟ ਘੇਰਾ, ਬੈਕ ਘੇਰਾ, ਬੈਕ ਤੇ ਵੀ ਘੇਰਾ ਬਣੇਗਾ, ਫਰੰਟ ਤੇ ਵੀ ਘੇਰਾ ਬਣੇਗਾ। ਸੋ ਮੈਚਿੰਗ ਸਲਵਾਰ ਹੈ, ਬਲੈਕ ਸ਼ੇਡ ਹੈ ਜਿਹੜਾ ਮੈਂ ਓਪਨ ਕਰਿਆ। ਇਹਦੇ ਵਿੱਚ ਕਲਰ ਤਿੰਨ ਚਾਰ ਹੈਗੇ ਨੇ, ਤਿੰਨ ਕਲਰ ਨੇ। ਆਹ ਸ਼ੋਲ ਹੈ ਇਸ ਦੇ ਨਾਲ। ਸੋ ਇੱਕ ਸ਼ੇਡ ਆਏਗਾ ਇਸ ਵਿੱਚ ਰਾਮਾ ਗ੍ਰੀਨ, ਮੋਰਪੰਖੀ ਕਲਰ। ਕਲਰ ਦੇਖੋ ਕਿੰਨਾ ਪਿਆਰਾ। ਇੱਕ ਆਏਗਾ ਆ ਸ਼ੇਡ, ਇੱਕ ਆਏਗਾ ਹੌਟ ਪਿੰਕ ਮਜੰਟਾ ਕਲਰ। ਤਿੰਨ ਰੰਗ ਨੇ ਜੀ, ਤਿੰਨੇ ਰੰਗ ਸੋਹਣੇ ਨੇ, ਕੋਈ ਵੀ ਕਲਰ ਬਾਏ ਕਰ ਲਓ। ਸੱਤ ਸੌ ਪੰਜਾਹ ਵਾਲਾ ਸਟਾਕ ਸੀਗਾ ਸਾਰਾ ਇਹ। ਕੋਈ ਵੀ ਕਲਰ, ਕੋਈ ਵੀ ਡਿਜ਼ਾਈਨ ਪਸੰਦ ਆ, ਸਕਰੀਨਸ਼ਾਟ ਲੈ ਕੇ ਬੁਕਿੰਗ ਕਰਾ ਲਓ। ਡਿਸਕ੍ਰਿਪਸ਼ਨ 'ਚ ਨੰਬਰ ਪਾਏ ਹੋਏ ਆ। ਬਾਕੀ ਸਾਡਾ ਐਡਰੈਸ ਹੈਗਾ Amritsariya mal jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, ਨੀਅਰ ਗਾਂਧੀ ਗਰਾਊਂਡ, Samana, ਡਿਸਟ੍ਰਿਕਟ ਪਟਿਆਲਾ। ਸੋ ਦੋ ਨੰਬਰਾਂ ਤੇ ਹੀ ਤੁਸੀਂ ਕੰਟੈਕਟ ਕਰਨਾ ਜੀ, ਸੱਤ ਅੱਠ ਤਿੰਨ ਸੱਤ ਜ਼ੀਰੋ ਇੱਕ ਪੰਜ ਤਿੰਨ ਤਿੰਨ ਦੋ, ਅਠੱਤਰ ਤਿੰਨ ਸੌ ਸੱਤਰ ਪੰਦਰਾਂ ਤਿੰਨ ਸੌ ਬੱਤੀ, ਪਚਾਸੀ ਦੋ ਸੌ ਤਿਰਾਸੀ ਜ਼ੀਰੋ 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 ਚੁਰਾਸੀ, ਅੱਠ ਪੰਜ ਦੋ ਅੱਠ ਤਿੰਨ ਜ਼ੀਰੋ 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 ਅੱਠ ਚਾਰ। ਜ਼ਿਆਦਾਤਰ ਸਾਨੂੰ ਬੱਤੀ ਵਾਲੇ ਨੰਬਰ ਤੇ ਮੈਸੇਜ ਕਰੋ WhatsApp ਤੇ, ਜਿਹੜਾ ਬੱਤੀ ਵਾਲਾ ਨੰਬਰ ਹੈ। ਸੋ ਹੁਣ ਵੀਡੀਓ ਨੂੰ ਸ਼ੇਅਰ ਕਰ ਦਿਓ। Thank you.